ਜ਼ਿਲ੍ਹਾ police ਨੇ 24 ਘੰਟਿਆਂ 'ਚ ਸੁਲਝਾਈ ਅੰਨ੍ਹੇ ਕਤਲ ਦੀ ਗੁੱਥੀ।
12 ਜਨਵਰੀ 2025 ਨੂੰ ਇੱਕ ਲਖਵਿੰਦਰ ਸਿੰਘ, ਜਿਹੜੇ ਪੁੱਤਰ ਲక్ష్ਮਣ ਸਿੰਘ ਵਾਸੀ ਫੂਲੇਵਾਲ ਹੈ, ਉਹ ਆਪਣਾ ਕੰਮ ਕਰਕੇ ਵਾਪਸ ਆਪਣੇ ਪਿੰਡ ਨੂੰ ਸਾਈਕਲ ਤੇ ਜਾ ਰਹੇ ਸੀਗੇ ਤੇ ਰਾਹ ਦੇ ਵਿੱਚ ਕੁਝ ਅਣਪਛਾਤੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਆਏ ਹਨ ਤੇ ਉਹਨਾਂ ਨੇ ਤੇਜ਼ਧਾਰ ਹਥਿਆਰ ਨਾਲ ਵਾਰ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਤੇ ਉਹ ਸੜਕ ਦੇ ਉੱਤੇ ਜਿਹੜੇ ਡਿੱਗ ਪਏ ਸੀ।
ਪਤਨੀ ਨੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਨੂੰ ਉਤਾਰਿਆ ਮੌਤ ਦੇ ਘਾਟ।
ਬੈਕਗ੍ਰਾਉਂਡ ਇਹਨਾਂ ਨੇ ਇਹ ਦੱਸਿਆ ਹੈਗਾ ਕਿ ਉਹਦੇ ਨਾਲ ਇੰਸਟਾਗਰਾਮ ਤੇ ਉਹਦਾ ਕੰਟੈਕਟ ਹੋਇਆ ਸੀ ਤੇ ਪਿਛਲੇ 1 ਸਾਲ ਤੋਂ ਤਕਰੀਬਨ ਇਹ ਜਿਹੜੇ ਗੱਲਾਂ ਕਰ ਰਹੇ ਸੀਗੇ। ਕੁਲਦੀਪ ਕੁਮਾਰ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਤੇ ਇਹਨਾਂ ਨੂੰ ਲੱਗਿਆ ਕਿ ਜਿਹੜਾ ਲਖਵਿੰਦਰ ਸਿੰਘ ਜੀ ਹੈਗੇ ਆ, ਉਹਨਾਂ ਦੇ ਰਾਹ 'ਚ ਅੜਚਨ ਬਣਦੇ ਆ, ਇਸ ਕਰਕੇ ਇਹਨਾਂ ਨੇ ਦੋਵਾਂ ਨੇ ਰਲ ਕੇ ਲਖਵਿੰਦਰ ਸਿੰਘ ਦਾ ਕਤਲ ਕਰਨ ਦੀ ਜਿਹੜੀ ਸਾਜ਼ਿਸ਼ ਰਚੀ ਸੀ।
ਪਿੰਡ ਫੁੱਲੇਵਾਲ ਵਿਖੇ 12 ਜਨਵਰੀ ਨੂੰ ਇੱਕ ਵਿਅਕਤੀ ਨੂੰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ ਸੀ, ਜਿਸ ਦੀ ਇਲਾਜ ਦੌਰਾਨ 14 ਜਨਵਰੀ ਨੂੰ ਮੌਤ ਹੋ ਗਈ ਸੀ। ਇਸ ਮਾਮਲੇ ਦੇ ਵਿੱਚ ਜ਼ਿਲ੍ਹਾ police ਨੇ 24 ਘੰਟਿਆਂ 'ਚ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ। ਮ੍ਰਿਤਕ ਵਿਅਕਤੀ ਦੀ ਪਤਨੀ ਤੇ ਉਸ ਦੇ ਪ੍ਰੇਮੀ ਨੂੰ ਗ੍ਰਿਫਤਾਰ ਕਰ ਲਿਆ। ਕਿਵੇਂ ਦਿੱਤਾ ਇਸ ਪੂਰੀ ਵਾਰਦਾਤ ਨੂੰ ਅੰਜਾਮ, ਇਹ ਤੁਸੀਂ ਵੀ ਸੁਣੋ।
KAPURTHALA police ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਅੰਨੇ ਕਤਲ ਦੀ ਗੁੱਥੀ ਮੌਤ ਤੋਂ 24 ਘੰਟੇ ਦੇ ਵਿੱਚ ਜਿਹੜੀ ਸੁਲਝਾ ਲਈ ਗਈ ਹੈਗੀ ਹੈ। KAPURTHALA police ਨੂੰ 12 ਦੀ ਰਾਤ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ 12 ਜਨਵਰੀ 2025 ਨੂੰ ਇੱਕ ਲਖਵਿੰਦਰ ਸਿੰਘ, ਜਿਹੜੇ ਪੁੱਤਰ ਲక్ష్ਮਣ ਸਿੰਘ ਵਾਸੀ ਫੂਲੇਵਾਲ ਹੈ, ਉਹ ਆਪਣਾ ਕੰਮ ਕਰਕੇ ਵਾਪਸ ਆਪਣੇ ਪਿੰਡ ਨੂੰ ਸਾਈਕਲ ਤੇ ਜਾ ਰਹੇ ਸੀਗੇ ਤੇ ਰਾਹ ਦੇ ਵਿੱਚ ਕੁਝ ਅਣਪਛਾਤੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਆਏ ਹਨ ਤੇ ਉਹਨਾਂ ਨੇ ਤੇਜ਼ਧਾਰ ਹਥਿਆਰ ਨਾਲ ਵਾਰ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਤੇ ਉਹ ਸੜਕ ਦੇ ਉੱਤੇ ਜਿਹੜੇ ਡਿੱਗ ਪਏ ਸੀ। ਇਸ ਇਨਫੋਰਮੇਸ਼ਨ ਦੇ ਉੱਤੇ ਇਮੀਡੀਏਟਲੀ ਜਿਹੜੀ FIR, ਜਿਹੜੀ ਪਰਚਾ ਦਰਜ ਕਰ ਲਿਆ ਗਿਆ ਸੀ ਤੇ ਤਫਤੀਸ਼ ਦੀ ਸ਼ੁਰੂਆਤ ਕਰ ਲਈ ਗਈ ਸੀ। ਇਸ ਅਰਸੇ ਦੌਰਾਨ ਜਿਹੜੇ ਲਖਵਿੰਦਰ ਸਿੰਘ ਜੀ ਸੀਗੇ, ਜਿਨ੍ਹਾਂ ਨੂੰ ਸੱਟਾਂ ਲੱਗੀਆਂ ਸੀ, ਉਹਨਾਂ ਦਾ ਅੰਮ੍ਰਿਤਸਰ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਜਿਹੜਾ ਇਲਾਜ ਚੱਲਦਾ ਰਿਹਾ ਤੇ ਅਨਫੋਰਚੂਨੇਟਲੀ ਉਹਨਾਂ ਦੀ 14 ਜਨਵਰੀ ਨੂੰ ਜਿਹੜੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤੇ ਜਿੱਦਾਂ ਹੀ ਉਹਨਾਂ ਦੀ ਮੌਤ ਹੁੰਦੀ ਹੈ, ਇਮੀਡੀਏਟਲੀ ਤਫਤੀਸ਼ ਦੌਰਾਨ ਜਿਹੜੇ ਕਤਲ ਦੀ ਜਿਹੜੀ ਧਾਰਾ ਤੇ ਹੋਰ ਸੰਗੀਨ ਧਾਰਾਵਾਂ ਤਹਿਤ ਜਿਹੜੀ ਤਫਤੀਸ਼ ਨੂੰ ਅੱਗੇ ਵਧਾਇਆ ਜਾਂਦਾ ਹੈ। ਤਫਤੀਸ਼ ਦੌਰਾਨ ਹਿਊਮਨ ਤੇ ਜਿਹੜਾ ਟੈਕਨੀਕਲ ਇੰਟੈਲੀਜੈਂਸ ਦੇ ਇਨਪੁਟਸ ਦੇ ਥਰੂ ਜਿਹੜਾ ਸਾਨੂੰ ਸਭ ਤੋਂ ਪਹਿਲਾਂ ਜਿਹੜਾ ਸ਼ੱਕ ਪਿਆ, ਉਹਨਾਂ ਦੀ ਜਿਹੜੀ ਵਾਈਫ ਹੈਗੀ ਹੈ ਤਮੰਨਾ, ਉਹਦੇ ਉੱਤੇ ਪਿਆ। ਤਮੰਨਾ ਨੂੰ ਸ਼ਾਮਿਲ ਤਫਤੀਸ਼ ਕੀਤਾ ਗਿਆ ਤਾਂ ਉਹਦੀ ਜਿਹੜੀ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਗਈ, ਤਮੰਨਾ ਨੇ ਇਸ ਗੱਲ ਨੂੰ ਮੰਨਿਆ ਕਿ ਉਹਨੇ ਹੀ ਜਿਹੜੀ ਇਹ ਜਿਹੜੀ ਸਾਜ਼ਿਸ਼ ਜਿਹੜੀ ਇਹਦੇ ਕਤਲ ਕਰਨ ਦੀ ਜਿਹੜੀ ਰਚੀ ਸੀਗੀ। ਬੈਕਗ੍ਰਾਉਂਡ ਇਹਨਾਂ ਨੇ ਇਹ ਦੱਸਿਆ ਹੈਗਾ ਕਿ ਤਮੰਨਾ ਦਾ ਇੱਕ ਇੱਕ ਉਹਦਾ ਫਰੈਂਡ ਹੈਗਾ ਹੈ ਕੁਲਦੀਪ ਕੁਮਾਰ, ਪੁੱਤਰ ਹਰਮੇਸ਼ ਲਾਲ, ਵਾਸੀ ਆਦਰਸ਼ ਨਗਰ, ਪੇਪਲਾਵਾਲਾ, ਹੁਸ਼ਿਆਰਪੁਰ। ਉਹਦੇ ਨਾਲ ਇੰਸਟਾਗਰਾਮ ਤੇ ਉਹਦਾ ਕੰਟੈਕਟ ਹੋਇਆ ਸੀ ਤੇ ਪਿਛਲੇ 1 ਸਾਲ ਤੋਂ ਤਕਰੀਬਨ ਇਹ ਜਿਹੜੇ ਗੱਲਾਂ ਕਰ ਰਹੇ ਸੀਗੇ। ਕੁਲਦੀਪ ਕੁਮਾਰ ਤਮੰਨਾ ਨਾਲ ਜਿਹੜਾ ਵਿਆਹ ਕਰਾਉਣਾ ਚਾਹੁੰਦਾ ਸੀ। ਤਮੰਨਾ ਦਾ ਇਹ ਜਿਹੜਾ ਦੂਜਾ ਵਿਆਹ ਸੀਗਾ ਤੇ ਕੁਲਦੀਪ ਕੁਮਾਰ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਤੇ ਇਹਨਾਂ ਨੂੰ ਲੱਗਿਆ ਕਿ ਜਿਹੜਾ ਲਖਵਿੰਦਰ ਸਿੰਘ ਜੀ ਹੈਗੇ ਆ, ਉਹਨਾਂ ਦੇ ਰਾਹ 'ਚ ਅੜਚਨ ਬਣਦੇ ਆ। ਇਸ ਕਰਕੇ ਇਹਨਾਂ ਨੇ ਦੋਵਾਂ ਨੇ ਰਲ ਕੇ ਲਖਵਿੰਦਰ ਸਿੰਘ ਦਾ ਕਤਲ ਕਰਨ ਦੀ ਜਿਹੜੀ ਸਾਜ਼ਿਸ਼ ਰਚੀ ਸੀ। ਬੜੀ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ KAPURTHALA police ਵੱਲੋਂ ਇਹ ਦੋਵੇਂ ਦੋਸ਼ੀ ਜਿਹੜੇ ਹੈਗੇ ਆ, ਤਮੰਨਾ ਅਤੇ ਕੁਲਦੀਪ ਕੁਮਾਰ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈਗਾ। ਤਮੰਨਾ ਨੂੰ ਜਿਹੜਾ ਕਪੂਰਥਲੇ ਤੋਂ ਅਤੇ ਕੁਲਦੀਪ ਕੁਮਾਰ ਨੂੰ ਹੁਸ਼ਿਆਰਪੁਰ ਤੋਂ ਅਰੈਸਟ ਕੀਤਾ ਗਿਆ ਹੈਗਾ। ਜਿਹੜਾ ਕੁਲਦੀਪ ਕੁਮਾਰ ਦੇ ਨਾਲ ਇੱਕ ਅਣਪਛਾਤਾ ਜਿਹੜਾ ਨੌਜਵਾਨ ਨਾਲ ਸੀਗਾ ਕਤਲ ਦੇ ਵਕਤ ਸਮੇਂ, ਉਹਦੀ ਵੀ ਜਿਹੜੀ ਸ਼ਨਾਖਤ ਕਰ ਲਈ ਗਈ ਹੈ ਤਾਂ ਉਹਨੂੰ ਫੜਨ ਦੇ ਪੂਰੇ ਯਤਨ ਕੀਤੇ ਜਾ ਰਹੇ ਹਨ। ਉਹਨੂੰ ਵੀ ਜਿਹੜਾ ਛੇਤੀ ਫੜ ਲਿਆ ਜਾਊਗਾ।
ਕਿੰਨੀ ਏਜ ਹੈਗੀ ਹੈ ਸਰ ਇਹਨਾਂ ਦੀ?
ਇਹਨਾਂ ਦੀ
ਤਮੰਨਾ ਦੀ 31,
ਤਮੰਨਾ ਦੀ 31 ਸਾਲ ਦੀ ਉਮਰ ਹੈਗੀ ਹੈ ਤੇ 31-32 ਸਾਲ ਦੇ ਲਾਗੇ ਉਮਰ ਹੈਗੀ ਹੈ।
ਉਹਦੀ ਵੀ 31 32 ਸਾਲ ਦੀ।
ਤੇ ਕੁਲਦੀਪ ਜਿਹੜਾ ਸਰ, ਇਹ ਕੰਮ ਕੀ ਕਰਦਾ?
ਸਰ ਇਹ
ਜਿਹੜਾ ਕੁਲਦੀਪ ਕੁਮਾਰ ਹੈਗਾ ਹੈ, ਇਹ ਜਿਹੜਾ ਇੱਕ ਟਰੈਕਟਰ ਦੀ ਫੈਕਟਰੀ ਦੇ ਵਿੱਚ ਹੁਸ਼ਿਆਰਪੁਰ 'ਚ ਕੰਮ ਕਰਦਾ ਹੈਗਾ ਤੇ ਤਮੰਨਾ ਜਿਹੜੀ ਉਹ ਹੋਮ ਮੇਕਰ ਹੀ ਹੈਗੀ ਹੈ।
ਸਰ, ਇਹ ਕਿੰਨੀ ਦੇਰ ਤੋਂ ਰਿਲੇਸ਼ਨ ਸੀ ਔਰ ਰਿਲੇਸ਼ਨ ਬਿਲਡ ਅਪ ਕਿੱਥੋਂ ਹੋਇਆ, ਕਨੈਕਸ਼ਨ ਕੀ ਸੀ?
ਬਿਲਕੁਲ, ਜਿਹੜਾ ਇਹਨਾਂ ਦਾ ਰਿਲੇਸ਼ਨ ਜਿਹੜਾ ਸਟਾਰਟ ਹੋਇਆ, ਉਹ ਇੰਸਟਾਗਰਾਮ ਜਿਹੜਾ ਹੈਗੀ ਹੈ ਸੋਸ਼ਲ ਮੀਡੀਆ ਐਪਲੀਕੇਸ਼ਨ ਹੈ, ਉਹਦੇ ਤੇ ਕੰਟੈਕਟ ਦੇ ਥਰੂ ਇਹਨਾਂ ਨੇ ਮੈਸੇਜਿੰਗ ਸਿਸਟਮ ਤੇ ਹੋਰ ਕਾਲਾਂ ਵਗੈਰਾ ਦੇ ਥਰੂ ਇਹਨਾਂ ਨੇ ਕੰਟੈਕਟ ਬਰਕਰਾਰ ਰੱਖਿਆ ਤੇ ਉੱਥੇ ਹੀ ਗੱਲਬਾਤ ਕਰਦੇ ਰਹੇ ਸੀ ਤੇ ਪਿੱਛੇ ਕਾਫੀ ਵਾਰ ਇਹ ਜਿਹੜੇ ਮਿਲਦੇ ਜੁਲਦੇ ਵੀ ਰਹਿੰਦੇ ਸੀ ਤੇ ਇੱਥੇ ਇਹਨਾਂ ਦਾ ਜਿਹੜਾ ਰਿਲੇਸ਼ਨ ਪ੍ਰੋਗਰੈਸ ਹੋਇਆ। ਅਰੈਸਟ ਕਰਨ ਤੋਂ ਬਾਅਦ ਇਹਨਾਂ ਨੂੰ ਕੋਰਟ ਪੇਸ਼ ਕਰਨ ਤੋਂ ਬਾਅਦ ਜਿਹੜਾ 2 ਦਿਨ ਦਾ ਇਹਨਾਂ ਦਾ ਰਿਮਾਂਡ ਲੈ ਲਿਆ ਗਿਆ ਹੈਗਾ। ਜਿਹੜਾ ਵੈਪਨ ਆਫ ਅਫੈਂਸ ਹੈਗਾ ਹੈ, ਜਿਹੜਾ ਕਿ ਹੁਣ ਸਾਨੂੰ ਪਤਾ ਹੈ ਕਿ ਇੱਕ ਖੰਡਾ ਸੀਗਾ, ਉਹਨੂੰ ਤੇ ਇੱਕ ਜਿਹੜਾ ਵਾਰਦਾਤ 'ਚ ਵਰਤਿਆ ਮੋਟਰਸਾਈਕਲ ਹੈ, ਉਹ ਜਿਹੜਾ ਉਹਨੂੰ ਵੀ ਅਸੀਂ ਬਹੁਤ ਛੇਤੀ ਜਿਹੜਾ ਰਿਕਵਰ ਕਰ ਲਾਂਗੇ।
ਰਿਲੇਸ਼ਨਸ਼ਿਪ ਸਰ ਕਿੰਨੇ ਟਾਈਮ ਤੋਂ ਸੀ ਇਹਨਾਂ ਦੀ ਆਪਸ 'ਚ?
ਤਕਰੀਬਨ 1 ਸਾਲ ਤੋਂ।
ਠੀਕ ਹੈ, ਦੂਸਰੀ ਰੱਖ।